ਦੇਖੋ ਜੀ, ਇਹ ਸਾਡਾ ਵਿਮੁਕਤ ਜਾਤੀਆਂ ਵਾ ਜਿਹੜੀਆਂ ਪੰਜ ਬਰਾਦਰੀਆਂ, ਛੇ ਬਰਾਦਰੀਆਂ, ਜਿਹਦੇ 'ਚ ਸਾਂਸੀ, ਬੌੜੀਏ, ਨੱਟ, ਗੰਡੀਲਾ ਤੇ ਬੜਰ ਤੇ ਬੰਗਾਲੀ। ਇਹਨਾਂ ਦੇ ਜਦੋਂ ਅੰਗਰੇਜ਼ ਸਰਕਾਰ ਦਾ ਰਾਜ ਸੀ, ਇਸ ਭਾਈਚਾਰੇ ਨੇ ਜਿਹੜਾ ਉਹ ਅੰਗਰੇਜ਼ ਸਰਕਾਰ ਦੇ ਕਾਨੂੰਨ ਨੂੰ ਨਹੀਂ ਮੰਨਿਆ ਔਰ ਉਸ ਸਮੇਂ ਦੀ ਸਰਕਾਰ ਨੇ, ਅੰਗਰੇਜ਼ ਸਾਹਿਬ ਨੇ ਸਾਡੇ ਤੇ ਇੱਕ ਜਰਾਇਮ ਐਕਟ ਲਾਤਾ, ਜੋ ਕਿ ਸਾਨੂੰ ਥਾਣੇ ਵਿੱਚ ਤਿੰਨ ਵਾਰ ਹਾਜ਼ਰੀ ਲਵਾਉਣੀ ਪੈਂਦੀ ਸੀ।
ਬੜੀਆਂ ਸਾਨੂੰ ਮੁਸੀਬਤਾਂ ਝੱਲਣੀਆਂ ਪੈਂਦੀਆਂ ਸੀ। ਸਾਡੇ ਬਜ਼ੁਰਗਾਂ ਨੇ ਕਾਲੇ ਪਾਣੀਆਂ ਦੀਆਂ ਜੇਲ੍ਹਾਂ ਵੀ ਕੱਟੀਆਂ, ਬੜਾ ਜੰਗਲਾਂ 'ਚ ਜਾ ਕੇ ਉਹਨਾਂ ਨੇ ਵੀ ਆਪਣਾ ਜਿਹੜਾ ਵਾ ਗੁਜ਼ਰ ਗੁਜ਼ਾਰਾ ਕੀਤਾ। ਇਸ ਕਰਕੇ ਜਦੋਂ 15 ਅਗਸਤ 1947 ਨੂੰ ਸਾਡਾ ਦੇਸ਼ ਆਜ਼ਾਦ ਹੋਇਆ, ਪਰ ਇਹ ਲੋਕ ਜਿਹੜੇ ਆ ਫਿਰ ਵੀ ਗੁਲਾਮ ਰਹੇ। 5 ਸਾਲ ਤੇ 16 ਦਿਨ ਬਾਅਦ ਵੀ ਸਾਡੇ ਤੇ ਜਿਹੜਾ ਵਾ ਉਹ ਜਰਾਇਮ ਪੇਸ਼ਾ ਐਕਟ ਲੱਗਾ ਰਿਹਾ। ਉਸ ਸਮੇਂ ਦੇ ਸਾਡੇ ਪ੍ਰਭੂ ਦਿਆਲ ਜੀ, ਜਿਨ੍ਹਾਂ ਨੇ ਇੱਕ ਪ੍ਰਣ ਕੀਤਾ, ਉਸ ਸਮੇਂ ਦੀ ਸਰਕਾਰ ਨਾਲ ਲੜਾਈ ਵੀ ਲੜੀ ਕਿ ਅੱਜ ਦੇਸ਼ ਸਾਡਾ ਆਜ਼ਾਦ ਆ, ਪਰ ਫਿਰ ਵੀ ਇਹ ਲੋਕ ਕਿਉਂ ਗੁਲਾਮ ਆ। ਉਹ ਜਿਹੜਾ ਸਾਡਾ ਐਕਟ ਸੀ, ਉਹ 31 ਅਗਸਤ 1952 ਨੂੰ ਲੱਥਾ, ਤਾਂ ਅਸੀਂ ਜਿਹੜਾ ਆਪਣਾ ਹਰ ਸਾਲ ਦੀ ਤਰ੍ਹਾਂ ਜਿਹੜਾ ਵਾ ਉਹ 31 ਅਗਸਤ ਅਸੀਂ ਆਜ਼ਾਦੀ ਦਾ ਦਿਹਾੜਾ ਬੜੀ ਖੁਸ਼ੀ ਦੇ ਚਾਵਾਂ ਨਾਲ ਮਨਾਉਂਦੇ ਹਾਂ।
ਕੀ ਮੈਸੇਜ ਦੇਣਾ ਚਾਹੁੰਦੇ ਹੋ?
ਵੇਖੋ ਜੀ, ਮੈਂ ਹਰ ਮੁੱਖ ਜਾਤੀ ਦੇ ਵੀਰਾਂ ਨੂੰ ਘਰ ਘਰ ਇਹ ਸੁਨੇਹਾ ਦੇਣਾ ਚਾਹੁੰਦੇ ਆ ਕਿ ਸਾਡਾ ਜਿਹੜਾ ਆਜ਼ਾਦੀ ਦਾ ਜਿਹੜਾ ਇਹ ਦਿਹਾੜਾ ਵਾ, ਬੜੇ ਸ਼ਾਨੋ ਤੇ ਸ਼ੌਕਤ ਨਾਲ ਜਿਹੜਾ ਇਹ ਮਨਾਇਆ, ਜਿਹੜਾ ਹਰ ਤਰ੍ਹਾਂ ਦਾ ਜਿਹੜਾ ਮਨਾਇਆ ਜਾਵੇ।
ਅੱਜ ਜੋ ਤੁਸੀਂ ਇੱਕ ਇਤਿਹਾਸਕ ਇਕੱਠ, ਨਿਵੇਕਲਾ ਆਜ਼ਾਦੀ ਦਿਵਸ ਜਿਹਨੂੰ ਕਹਿੰਦੇ ਆ 31 ਅਗਸਤ। ਦੇਖੋ, 15 ਅਗਸਤ ਨੂੰ ਸਾਰਾ ਦੇਸ਼ ਆਪਣਾ ਆਜ਼ਾਦੀ ਦਿਵਸ ਮਨਾਉਂਦਾ ਜਿਵੇਂ, ਪਰ 15 ਅਗਸਤ ਨੂੰ ਪੂਰਨ ਤੌਰ ਤੇ ਦੇਸ਼ ਆਜ਼ਾਦ ਨਹੀਂ ਹੋਇਆ। 193 ਕਬੀਲੇ ਐਸੇ ਸਨ ਜਿਨ੍ਹਾਂ ਦੀ ਹੁਣ 20 ਕਰੋੜ ਦੇ ਲਗਭਗ ਆਬਾਦੀ ਹੈ। ਉਹ 31 ਅਗਸਤ 1952 ਨੂੰ ਆਜ਼ਾਦ ਹੋਏ ਆ। ਇਸ ਕਰਕੇ ਸੰਪੂਰਨ ਤੌਰ ਤੇ ਜੇ ਕਹੀਏ ਆਜ਼ਾਦੀ 31 ਅਗਸਤ ਨੂੰ ਮਿਲੀ ਸੀ ਸਾਰੇ ਦੇਸ਼ ਨੂੰ, ਤੇ ਉਹ ਦਿਨ ਸਾਡਾ ਅੱਜ ਦਾ ਦਿਨ ਹੈ। ਇਹ ਕਿਉਂ ਅਸੀਂ 31 ਅਗਸਤ ਆਜ਼ਾਦੀ ਦਿਵਸ ਮਨਾਉਂਦੇ ਆ, ਕਿਉਂ ਲੋੜ ਪਈ, ਇਹਦੇ ਲਈ ਮੈਂ ਥੋੜ੍ਹੀ ਗੱਲ ਤੁਹਾਡੇ ਨਾਲ ਸਾਂਝੀ ਕਰਾਂਗਾ। ਕਿਉਂਕਿ ਸਾਡੇ ਜਿਹੜੇ ਪੁਰਖੇ ਸੀ, ਦੇਖੋ, ਇਤਿਹਾਸ ਦੇ ਵਿੱਚ ਤੁਹਾਨੂੰ ਪਹਿਲੀ ਵਾਰੀ ਮਿਲੂਗਾ ਕਿ 285 ਕਿਸੇ ਸਮਾਜ ਦੇ, ਕਿਸੇ ਗਰੁੱਪ ਦੇ ਲੋਕ ਕਾਲੇ ਪਾਣੀਆਂ ਦੇ ਵਿੱਚ ਇੱਕੋ ਦਮ ਸਜ਼ਾ ਜਿਨ੍ਹਾਂ ਨੂੰ ਹੋਈ ਹੋਵੇ, ਉਹ ਸਾਡੇ ਲੋਕਾਂ ਨੂੰ ਹੋਈ ਹੈ। 52 ਜਿਹੜੇ ਸ਼ਵ ਦਰਖਤ ਦੇ ਨਾਲ ਲਟਕਾ ਦਿੱਤੇ ਜਾਣ ਫਾਂਸੀ ਦੇ ਕੇ, ਉਹ ਸਾਡੇ ਲੋਕਾਂ ਨੂੰ ਸਜ਼ਾ ਐਸੀ ਮਿਲੀ ਹੈ, ਬਾਬਰੀ ਇਮਲੀ ਦੇ ਨਾਂ ਤੇ ਜਿਹਨੂੰ ਮਸ਼ਹੂਰ ਹੈ। ਪਰ ਇਹ ਇਤਿਹਾਸ ਕਿਉਂ ਨਹੀਂ ਸਾਹਮਣੇ ਆ ਰਿਹਾ? ਉਹ ਕਿਹੜੇ ਲੋਕ ਹੈ ਜਿਨ੍ਹਾਂ ਨੇ ਇਸ ਇਤਿਹਾਸ ਨੂੰ ਦਬਾ ਕੇ ਰੱਖਿਆ? ਜਿਹੜੇ ਪਹਿਲਾਂ ਗੋਰੇ ਅੰਗਰੇਜ਼ ਸੀ, ਫਿਰ ਕਾਲੇ ਅੰਗਰੇਜ਼ ਆ ਕੇ ਦੇਸ਼ ਤੇ ਕਾਬਜ਼ ਹੋ ਗਏ। ਉਹਨਾਂ ਕਾਲੇ ਅੰਗਰੇਜ਼ਾਂ ਨੇ ਸਾਰਾ ਜਿਹੜਾ ਸਾਡਾ ਇਤਿਹਾਸ ਸੀ, ਜਿਹੜਾ ਸਾਡੇ ਪੁਰਖਿਆਂ ਦੀ ਜਿਹੜੀ ਹੈਗੀ ਹੈ, ਜਿਹੜਾ 31 ਅਗਸਤ ਅੱਜ ਅਸੀਂ ਦਿਨ ਮਨਾ ਰਹੇ ਹਾਂ, ਉਹਨੂੰ ਮਲੀਆਮੇਟ ਕਰ ਦਿੱਤਾ। ਉਹ ਇਤਿਹਾਸ ਹੀ ਨਹੀਂ ਲੋਕਾਂ ਦੇ ਸਾਹਮਣੇ ਆਉਣ ਦਿੱਤਾ। ਇਸ ਕਰਕੇ ਇਹ ਅਸੀਂ ਦਿਨ ਮਨਾ ਰਹੇ ਹਾਂ। ਦੂਸਰੀ ਗੱਲ ਹੈ, ਇਹ ਅਸੀਂ ਤਰਨ ਤਾਰਨ ਕਿਉਂ ਚੁਣਿਆ, ਇਹਦੇ ਲਈ ਮੈਂ ਤੁਹਾਡੇ ਨਾਲ ਮੇਨ ਗੱਲ ਕਰਾਂਗਾ, ਕਿਉਂਕਿ ਤਰਨ ਤਾਰਨ ਦੇ ਵਿੱਚ ਇਸ ਲਈ ਅਸੀਂ ਚੁਣਿਆ, ਇੱਥੇ ਆਉਣ ਵਾਲੇ ਸਮੇਂ ਦੇ ਵਿੱਚ ਜਿਮਨੀ ਚੋਣ ਆ ਰਹੀ ਹੈ ਤੇ ਭਗਵੰਤ ਮਾਨ ਜਿਹੜੇ ਸੀਐਮ ਹੈ ਅੱਜ, ਉਹ ਸਾਡੇ 31 ਅਗਸਤ ਦੇ ਵਿੱਚ 2016 ਨੂੰ ਜਲੰਧਰ ਦੇ ਵਿੱਚ ਦੇਸ਼ ਭਗਤ ਯਾਦਗਾਰ ਹਾਲ ਦੇ ਵਿੱਚ ਜਿਹੜਾ ਅਸੀਂ ਆਜ਼ਾਦੀ ਦਿਵਸ ਮਨਾਇਆ, ਉਹਦੇ ਚੀਫ ਗੈਸਟ ਸਨ।
ਅਸੀਂ ਇਹਨਾਂ ਦੇ 92 ਐਮਐਲਏ ਜਿਤਾ ਦਿੱਤੇ, ਵੋਟਾਂ ਪਾ ਦਿੱਤੀਆਂ ਧੜਾ ਧੜ ਕਿ ਇਹ ਲੋਕ ਆਪਦੇ ਨਾਲ ਸ਼ਹੀਦ ਭਗਤ ਸਿੰਘ ਦੀ ਫੋਟੋ ਲਾਈ ਬੈਠੇ ਆ, ਡਾਕਟਰ ਭੀਮ ਰਾਓ ਅੰਬੇਡਕਰ ਦੀ ਫੋਟੋ ਲਾਈ ਬੈਠੇ ਆ। ਤੇ ਇਹਨਾਂ ਨੇ ਇਹ ਵੀ ਕਿਹਾ ਸੀ ਕਿ ਮੇਰਾ ਹਰਾ ਪੈਨ ਜਿਹੜਾ ਸਭ ਤੋਂ ਅਖੀਰ ਲਾਈਨ ਦੇ ਵਿੱਚ ਬੰਦਾ ਖੜ੍ਹਾ, ਉਹਦੇ ਹੱਕ ਦੇ ਵਿੱਚ ਚੱਲੂਗਾ। ਅਸੀਂ ਧਿੱਜ ਗਏ ਵੀ ਇਹ ਤਾਂ ਬੀਬੇ ਰਾਣੇ ਵਧੀਆ ਬੰਦੇ ਆ। ਅਸੀਂ ਧੜਾ ਧੜ ਵੋਟਾਂ ਪਾ ਕੇ 92 ਐਮਐਲਏ ਜਿਤਾ ਦਿੱਤੇ। ਤੇ ਸਭ ਤੋਂ ਪਹਿਲਾਂ ਉਹਦਾ ਜਿਹੜਾ ਉਹ ਹਰਾ ਪੈਨ, ਮੈਂ ਤਾਂ ਕਹੂੰਗਾ ਬਗਲ ਮੇਂ ਛੁਰੀ ਵਾਲੀ ਗੱਲ ਹੈ ਕਿ ਕਾਲਾ ਪੈਨ ਬਣ ਗਿਆ। ਸਾਡੇ ਲੋਕਾਂ ਤੇ 15/9 ਨੂੰ, 2022 ਨੂੰ ਉਹ ਚਲਾ ਦਿੱਤਾ। ਉਹ ਕੀ ਹੋਇਆ ਕਿ 22 ਸਾਲ ਸਾਨੂੰ ਜਿਹੜਾ ਕੋਟਾ ਮਿਲਦਾ ਸੀ, 22 ਸਾਲਾਂ ਦਾ ਮਿਲਦਾ ਹੋਇਆ ਕੋਟਾ ਇੱਕ ਚਿੱਠੀ ਕੱਢ ਕੇ ਜਿਹੜੇ ਸਾਡੇ ਬੱਚਿਆਂ ਨੇ ਸਕਰੂਟਨੀਆਂ ਵਗੈਰਾ ਕਰਾ ਲਈਆਂ, ਭਰਤੀ ਹੋਣ ਨੂੰ ਤਿਆਰ ਸੀ, ਉਹਨਾਂ ਦੇ ਮਾਂ-ਬਾਪ ਨੇ ਲੱਡੂ ਵੀ ਵੰਡ ਦਿੱਤੇ, ਪਰ ਉਹਨੇ ਉਹ ਚਿੱਠੀ ਕੱਢ ਕੇ ਸਾਡੇ ਬੱਚਿਆਂ ਦਾ ਜਿਹੜਾ ਹੈਗਾ, ਉਹ ਬੜਾ ਵੱਡਾ ਨੁਕਸਾਨ ਕੀਤਾ। ਪਤਾ ਨਹੀਂ ਸਾਤੋਂ ਇਹਨਾਂ ਨੇ ਕੀ ਬਦਲਾ ਲੈਣਾ। ਫਿਰ ਅਸੀਂ ਸੋਚਿਆ ਕਿ ਇੱਦਾਂ ਤਾਂ ਇਹਨਾਂ ਨੇ ਲੋਟ ਨਹੀਂ ਆਉਣਾ। ਬੜੇ ਧਰਨੇ ਮੁਜ਼ਾਹਰੇ ਕੀਤੇ, ਬੜੇ ਮੰਤਰੀਆਂ ਨੂੰ ਮਿਲੇ, ਸੀਐਮ ਸਾਹਿਬ ਨਾਲ ਖੁਦ ਨਾਲ ਦੋ ਤਿੰਨ ਮੀਟਿੰਗਾਂ ਹੋਈਆਂ, ਇਹਨਾਂ ਦੀ ਸਬ ਕਮੇਟੀ ਨਾਲ ਮੀਟਿੰਗਾਂ ਹੋਈਆਂ। ਕਿਹੜਾ ਐਮਐਲਏ ਤੇ ਮੰਤਰੀ ਜਿਹੜਾ ਜਿਹਨੂੰ ਅਸੀਂ ਨਹੀਂ ਮਿਲੇ? 4 ਮਹੀਨੇ ਲਗਾਤਾਰ ਭਲਾਈ ਮੰਤਰੀ ਦੀ ਕੋਠੀ ਅੱਗੇ ਧਰਨਾ ਦਈ ਰੱਖਿਆ ਬੱਚਿਆਂ ਨੇ, ਪਰ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਫਿਰ ਅਸੀਂ ਸੋਚਿਆ ਵੀ ਇੱਦਾਂ ਇਹਨਾਂ ਨੇ ਲੋਟ ਨਹੀਂ ਹੋਣਾ। ਜਿਹੜੇ ਕਹਿੰਦੇ ਸੀ ਅਸੀਂ ਧਰਨਾ ਨਹੀਂ ਲੱਗਣ ਦੇਣਾ, ਅਸੀਂ ਕੁਛ ਨਹੀਂ ਕਰਨ ਦੇਣਾ। ਅਸੀਂ ਸੋਚਦੇ ਸੀ ਵੀ ਚਲੋ ਠੀਕ ਹੈ ਵੀ ਸ਼ਾਇਦ ਧਰਨੇ ਨਾਲ ਲੋਟ ਆ ਜਾਣਗੇ, ਪਰ ਇਹ ਨਹੀਂ ਲੋਟ ਆਏ। ਫਿਰ ਅਸੀਂ ਜਿਹੜਾ ਹੈਗਾ ਸੋਚਿਆ ਸਾਡੇ ਸਾਰੇ ਸਮਾਜ ਨੇ ਕਿ ਵਿਮੁਕਤ ਜਾਤੀਆਂ ਨੂੰ ਕੋਟਾ ਨਹੀਂ ਤੇ ਝਾੜੂ ਵਾਲਿਆਂ ਨੂੰ ਵੋਟਾਂ ਨਹੀਂ, ਇਹ ਲਹਿਰ ਨੂੰ ਲੈ ਕੇ ਤੁਰ ਗਏ। ਤਾਂ ਫਰੀਦਕੋਟ ਦੇ ਵਿੱਚ ਲੋਕ ਸਭਾ ਦੀਆਂ ਇਲੈਕਸ਼ਨਾਂ ਹੋਣ ਜਾ ਰਹੀਆਂ ਸੀ, ਇਹਦੀ ਖੱਬੀ ਬਾਂਹ ਜਿਹੜੀ ਕਰਮਜੀਤ ਅਨਮੋਲ, ਉਹ ਫਰੀਦਕੋਟ ਇਹਨਾਂ ਨੇ ਭੇਜਿਆ। ਅਸੀਂ ਉਹਨਾਂ ਨੂੰ ਪਹਿਲਾਂ ਮੀਟਿੰਗ ਕਰਕੇ ਦੱਸ ਦਿੱਤਾ, ਮਿੱਤਰਾ ਜੇ ਤੈਂ ਜਿੱਤਣਾ ਤੇ ਵਿਮੁਕਤ ਜਾਤੀਆਂ ਦਾ ਕੋਟਾ ਹੱਲ ਕਰਾ ਦੇ। ਉਹ ਬੋਲਿਆ ਵੀ ਉੱਥੇ ਇੱਕ ਜਿਵੇਂ ਇੰਟਰਵਿਊ, ਜਿਵੇਂ ਤੁਸੀਂ ਇੰਟਰਵਿਊ ਲੈ ਰਹੇ ਆ, ਉੱਦਾਂ ਬੋਲਿਆ ਵੀ ਇੱਥੋਂ ਦੀ ਜਿਹੜੀ ਮੇਨ ਜਿਹੜੀ ਹੈਗੀ ਆ, ਇਹਨਾਂ ਦੀ ਮੰਗ ਆ ਜਿਹੜੀ, ਉਹ ਮੰਗ ਹੈ ਵਿਮੁਕਤ ਜਾਤੀਆਂ ਦੇ ਕੋਟੇ ਦੀ। ਉਹ ਮੈਂ ਕਹਿੰਦਾ ਭਗਵੰਤ ਮਾਨ ਨੂੰ ਮਿਲਿਆ, ਇਹ ਜਲਦੀ ਹੱਲ ਕਰਾਂਗੇ। ਹੋ ਰਹੀ ਹੈ ਜਲਦੀ ਹੱਲ, ਪਰ ਅਜੇ ਤੱਕ ਨਹੀਂ ਹੋਈ। ਸਾਡੀ ਰਣਨੀਤੀ ਇਹ ਹੈ ਜੀ, ਅਸੀਂ ਉਹੀ ਮੁੱਦਾ ਜਿਹੜਾ ਹੈਗਾ ਵੀ ਆਪਣਾ ਜਿਹੜਾ ਹੈਗਾ ਕੋਟੇ ਦੀ ਲੜਾਈ ਹੈ ਜਿਹੜੀ ਵਿਮੁਕਤ ਜਾਤੀ ਦੀ, ਉਹੀ ਲੜਾਈ, ਵਿਮੁਕਤ ਜਾਤੀਆਂ ਨੂੰ ਕੋਟਾ ਨਹੀਂ ਤੇ ਝਾੜੂ ਵਾਲਿਆਂ ਨੂੰ ਵੋਟਾਂ ਨਹੀਂ, ਉਸ ਮੁੱਦੇ ਨੂੰ ਲੈ ਕੇ ਅਸੀਂ ਤਰਨ ਤਾਰਨ ਦੇ ਵਿੱਚ ਪਹਿਰਾ ਦਿਆਂਗੇ ਅਗਲੇ ਸਮੇਂ ਦੇ ਵਿੱਚ। ਸਾਡਾ ਜਿਹੜਾ ਅਗਲਾ ਦਿਨ ਆ ਰਿਹਾ 15/9, ਜਿਹਨੂੰ ਜਦੋਂ ਇਹਨਾਂ ਨੇ ਕੋਟਾ ਕੱਟਿਆ ਸੀ ਸਾਡਾ, 15/9 ਨੂੰ ਕੱਟਿਆ ਸੀ, 15/9/2022, ਉਹ 15/9 ਨੂੰ 15 ਕੁ ਦਿਨਾਂ ਬਾਅਦ ਆ ਰਿਹਾ ਦਿਨ, ਉਹਨੂੰ ਅਸੀਂ ਤਰਨ ਤਾਰਨ ਦੀ ਧਰਤੀ ਦੇ ਵਿੱਚ, ਆ ਮੇਰੇ ਸਾਥੀ ਖੜ੍ਹੇ ਆ ਸਾਰੇ, ਅਸੀਂ ਅੱਜ ਪ੍ਰਣ ਕਰਕੇ ਜਾਵਾਂਗੇ ਕਿ ਉਸ ਦਿਨ ਨੂੰ ਅਸੀਂ ਕਾਲੇ ਦਿਨ ਦੇ ਤੌਰ ਤੇ ਮਨਾਵਾਂਗੇ, ਤਰਨ ਤਾਰਨ ਦੀ ਧਰਤੀ ਤੇ ਮਨਾਵਾਂਗੇ ਅਸੀਂ।
ਇਹ ਸਮਾਗਮ ਸਾਡਾ 31 ਅਗਸਤ ਸਾਡਾ ਆਜ਼ਾਦੀ ਦਿਹਾੜਾ ਵਿਮੁਕਤ ਜਾਤੀ ਕਬੀਲਿਆਂ ਦਾ।
ਇਸ ਵਿਮੁਕਤ ਜਾਤੀ ਕਬੀਲਿਆਂ ਦੇ ਆਜ਼ਾਦੀ ਦਿਹਾੜਾ ਮਨਾਉਣ ਨੂੰ ਲੈ ਕੇ ਅਸੀਂ ਸਾਰੀਆਂ ਸੰਗਤਾਂ ਨੂੰ ਅਪੀਲ ਕੀਤੀ, ਜਿੰਨੇ ਵੀ ਸਾਡੇ ਕਬੀਲੇ ਆ, ਸਾਰੇ ਹੀ ਕਬੀਲੇ ਇੱਥੇ ਪਹੁੰਚੇ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਬਹੁਤ ਬਹੁਤ ਧੰਨਵਾਦ ਜਿੰਨੇ ਵੀ ਸੰਗਤਾਂ ਇੱਥੇ ਪਹੁੰਚੀਆਂ ਹੈ, ਮੈਂ ਉਹਨਾਂ ਨੂੰ ਜੀ ਆਇਆਂ ਕਹਿੰਦਾ ਹਾਂ। ਬਾਕੀ ਦੀ ਜੋ ਗੱਲਬਾਤ ਆ ਸਾਰੀ ਸਰਦਾਰ ਮੇਜਰ ਸਿੰਘ ਜੀ ਕਲੇਰ, ਸਾਬਕਾ ਚੇਅਰਮੈਨ ਵਿਮੁਕਤ ਜਾਤੀ ਭਲਾਈ ਬੋਰਡ, ਉਹਨਾਂ ਨੇ ਜਾਣਕਾਰੀ ਦੇ ਦਿੱਤੀ ਆ। ਸਰਦਾਰ ਸਰਵਣ ਸਿੰਘ ਜੀ ਪੰਜਗਰਾਈਂ, ਉਹਨਾਂ ਨੇ ਵੀ ਜਾਣਕਾਰੀ ਦੇ ਦਿੱਤੀ ਆ। ਮੈਂ ਜ਼ਿਆਦਾ ਬਾਈਟ ਨੂੰ ਲੰਮੀ ਨਾ ਕਰਦਾ ਹੋਇਆ ਧੰਨਵਾਦੀ ਹਾਂ। ਪਰ ਸਰਕਾਰਾਂ ਅੱਗੇ ਬੇਨਤੀ ਕਰਦੇ ਆ ਕਿ ਜਿਹੜਾ ਸਾਡਾ ਦਿੱਤਾ ਹੋਇਆ 2% ਕੋਟਾ ਖੋਹਿਆ ਗਿਆ ਵਾ, ਉਹ ਕਿਰਪਾ ਕਰਕੇ ਬਹਾਲ ਕੀਤਾ ਜਾਵੇ, ਨਹੀਂ ਤਾਂ ਅਸੀਂ ਜੇ ਇਸ ਤਰੀਕੇ ਦਾ ਵੀ ਲੋਹਾ ਲੈਣਾ ਪਿਆ, ਅਸੀਂ ਲੋਹਾ ਲਵਾਂਗੇ।